ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਤੁਰੇ ਜਾਂਦੇ ਜੀ ਗੁਰਾਂ ਦੇ ਲਾਲ ਜੀ। ਇਹ ਜਿੰਨੀ ਤੇਜ਼ ਚੱਲਣ ਦੀ ਹੈ ਨਾ, ਐਦਾਂ ਸਰਸਾ ਨਦੀ ਤੋਂ ਵੀ ਤੇਜ਼ ਚੱਲਦੀ ਸੀ ਉਦੋਂ। ਤੇ ਤੁਸੀਂ ਇੱਥੇ ਆ ਕੇ ਵੇਖ ਸਕਦੇ ਸਰਸਾ ਨਦੀ ਦੇ ਹਾਲਾਤ।
ਪਰਿਵਾਰ ਵਿਛੋੜਾ, ਜਿੱਥੇ ਕਿ ਪਰਿਵਾਰ ਵਿਛੜ ਗਿਆ ਹੈ। ਜਿਹੜੇ ਅੰਦਰ ਸ਼ਸਤਰ ਪਏ ਹੋਏ, ਕਿਰਪਾਨ, ਖੰਡਾ ਤੇ ਹੋਰ ਵੀ, ਤੇ ਉਹ ਸਾਰੇ ਸਰਸਾ ਨਦੀ ਵਿੱਚੋਂ ਨਿਕਲੇ ਹੋਏ ਆ ਜਦੋਂ ਖੁਦਾਈ ਉਹਦੀ ਕੀਤੀ ਗਈ ਸੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੈਲੋ ਜੀ, ਨਮਸਤੇ ਦਾ ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਪਿਛਲੇ ਵੀਡੀਓ ਤੁਹਾਨੂੰ ਦਿਖਾਇਆ ਕਿ ਕਿੱਦਾਂ ਕਿਲੇ ਤੋਂ ਦਸ ਲੱਖ ਦਾ ਘੇਰਾ ਪੈਂਦਾ, ਝੂਠੀਆਂ ਸਹੁੰਆਂ ਖਾ ਕੇ ਮੁਗਲ ਰਾਜੇ ਹਮਲਾ ਕਰਦੇ ਨੇ ਤੇ ਉੱਥੋਂ ਕਿਲਾ ਛੱਡਣਾ ਪੈਂਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਤੇ ਮੁੜ ਕੇ ਇੱਥੇ ਆਉਂਦੇ ਨੇ ਤੇ ਇੱਥੇ ਆ ਕੇ ਪਰਿਵਾਰ ਉਹਨਾਂ ਦਾ ਖੇਰੂ ਖੇਰੂ ਹੋ ਜਾਂਦਾ, ਪਰਿਵਾਰ ਵਿਛੜ ਜਾਂਦਾ ਵਾ। ਸੋ ਆਪਾਂ ਪਹੁੰਚ ਗਏ ਜੀ ਇੱਥੇ ਗੁਰਦੁਆਰਾ ਪਰਿਵਾਰ ਵਿਛੋੜਾ, ਤੁਹਾਨੂੰ ਦਰਸ਼ਨ ਕਰਾਵਾਂਗੇ, ਸਾਰੀ ਜਾਣਕਾਰੀ ਦਵਾਂਗੇ। ਜਿਹੜੀ ਸਰਸਾ ਨਦੀ ਨੇ ਤੂਫਾਨ ਮਚਾਇਆ ਉਦੋਂ, ਉਹ ਵੀ ਉਹਦੇ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ, ਰੂਬਰੂ ਕਰਾਵਾਂਗੇ। ਸੋ ਆਓ ਜੀ ਅੰਦਰ ਚੱਲਦੇ ਆ ਬਿਨਾਂ ਦੇਰੀ ਕਰਦੇ ਹੋਏ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਤੁਹਾਨੂੰ ਦਰਸ਼ਨ ਕਰ ਕਰਾਉਨੇ ਆ। ਲਓ ਵੀ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ, ਜਿੱਥੇ ਕਿ ਇਹਨਾਂ ਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਦਾ ਚਾਰ ਹਿੱਸਿਆਂ 'ਚ ਭਾਗਾਂ 'ਚ ਵੰਡਿਆ ਗਿਆ ਸੀ। ਤੇ ਆਹ ਜਿਹੜਾ ਰੋਡ ਵੇਖਣ ਦੇ ਤੇ ਜਾਂਦਾ ਕੀਰਤਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ ਜਾਂਦਾ ਵਾ ਇਹ ਹਾਈਵੇ ਵੱਲ, ਤੇ ਇਹ ਨੈਸ਼ਨਲ ਹਾਈਵੇ ਆ। ਤੇ ਹੁਣ ਆਪਾਂ ਅੰਦਰ ਚੱਲਦੇ ਆ ਗੁਰਦੁਆਰਾ ਪਰਿਵਾਰ ਵਿਛੋੜਾ। ਇਹ ਆਉਣਾ ਵਾ ਕੀਰਤਪੁਰ ਅਨੰਦਪੁਰ ਸਾਹਿਬ ਤੋਂ ਪੈਂਦਾ ਸਤਾਈ ਕਿਲੋਮੀਟਰ, ਇੱਥੇ ਆ ਸਕਦੇ ਆ। ਉਹ ਲਿਖਿਆ ਬੋਰਡ ਗੁਰਦੁਆਰਾ ਪਰਿਵਾਰ ਵਿਛੋੜਾ, ਤੇ ਅੰਦਰ ਚੱਲਦੇ ਆ, ਵੇਖ ਸਕਦੇ ਆ। ਇਹ ਜੀ ਬਣਿਆ ਗੁਰਦੁਆਰਾ ਪਰਿਵਾਰ ਵਿਛੋੜਾ। ਇੱਥੇ ਵੀਰ ਹੈ ਇੱਕ, ਆਪਾਂ ਨੂੰ ਛੱਡ ਆਏਗਾ ਅੰਦਰ। ਲਓ ਵੀ ਆਪਾਂ ਜਾਣੇ ਆ ਗੁਰਦੁਆਰਾ ਪਰਿਵਾਰ ਵਿਛੋੜਾ। ਇੱਥੇ ਬਾਈ ਆਪਾਂ ਨੂੰ ਮਿਲ ਪਿਆ ਸੀ ਤੇ ਉਹ ਆਪਾਂ ਨੂੰ ਛੱਡ ਆਏਗਾ। ਇੱਥੋਂ ਦਾ ਇਹ ਲੋਕਲ ਹੀ ਆ ਵੀਰ। ਵੀਰ ਲੋਕਲ ਹੀ ਤੂੰ? ਠੀਕ ਹੈ, ਵੀਰ ਦਾ ਪਿੰਡ ਆ ਤੇ ਇੱਥੋਂ ਲੋਕਲ ਹੀ ਆ। ਤੇ ਇੱਥੇ ਹੀ ਲਾਗੇ ਸਰਸਾ ਨਦੀ ਤੇ ਹੁਣ ਪਾਣੀ ਬਿਲਕੁਲ ਘਟਿਆ ਹੋਇਆ ਵਾ, ਉਹ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਕੀ ਦਰਸ਼ਨ ਕਰਾਉਣੇ ਆ ਗੁਰਦੁਆਰਾ ਪਰਿਵਾਰ ਵਿਛੋੜਾ ਦੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੜ ਗਿਆ ਹੈ। ਤੇ ਚੱਲਦੇ ਆ। ਇਹ ਰਾਹ ਦੇ ਟੈਂਪੂ ਟੂੰਪੂ ਤੇ ਮਿਲਦਾ ਨਹੀਂ, ਬਾਕੀ ਜੇ ਤੁਰ ਕੇ ਵੀ ਆ ਜਾ ਸਕਦੇ ਤੁਸੀਂ, ਆਪਾਂ ਨੂੰ ਤੇ ਵੀਰ ਛੱਡਣ ਆ ਗਿਆ ਵਾ, ਬਾਕੀ ਤੁਸੀਂ ਲਿਫਟ ਲੈ ਕੇ ਵੀ ਜਾ ਸਕਦੇ ਜੀ। ਲਓ ਵੀ ਸਾਹਮਣੇ ਆ ਗਿਆ ਗੁਰਦੁਆਰਾ ਪਰਿਵਾਰ ਵਿਛੋੜਾ, ਦਰਸ਼ਨ ਕਰੋ ਜੀ। ਲਓ ਵੀ ਉਹ ਵੇਖ ਸਕਦੇ ਟ੍ਰੇਨ ਵੀ ਲੰਘਣ ਦੀ ਜੀ ਉੱਪਰੋਂ, ਪੁਲ ਦੇ ਉੱਪਰ ਟ੍ਰੇਨ ਲੰਘਣ ਦੀ ਜੀ।
ਲਓ ਜੀ ਪਹੁੰਚ ਗਿਆ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਕਾਫੀ ਸੰਗਤਾਂ ਇੱਥੇ ਪਹੁੰਚੀਆਂ ਵਾ। ਅੱਜ ਦੀ ਉਹ ਤਰੀਕ ਹੀ, ਅੱਜ ਦੀ ਉਹ ਇਹ ਇਤਿਹਾਸ ਸੱਤ ਪੋਹ ਦਾ ਵਾ। ਅੱਜ ਦੀ ਉਹ ਤਰੀਕ ਸੀ ਜਦੋਂ ਕਿ ਪਰਿਵਾਰ ਉਹਨਾਂ ਦਾ ਖੇਰੂ ਖੇਰੂ ਹੋ ਗਿਆ। ਸੋ ਇੱਥੇ ਇਤਿਹਾਸ ਦਾ ਬੋਰਡ ਵੀ ਲੱਗਿਆ, ਤੁਹਾਨੂੰ ਦਿਖਾ ਦਿੰਦੇ ਆ। ਝੂਠੀਆਂ ਸਹੁੰਆਂ ਮੁਗਲਾਂ ਨੇ ਖਾਧੀਆਂ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਦੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਇੱਥੇ ਪਹੁੰਚੇ ਹਨ। ਤੇ ਆਸਾ ਦੀ ਵਾਰ ਜਦੋਂ ਕੀਰਤਨ ਆਰੰਭ ਹੋਇਆ ਤੇ ਵੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ ਤੇ ਬਾਈ ਤੇਰੇ ਪਹਾੜੀ ਰਾਜਾ ਨਾਲ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ। ਸ਼ਾਹੀ ਟਿੱਬੇ ਦੇ ਭਾਈ ਉਦੈ ਸਿੰਘ ਪੰਜਾਹ ਸਿੱਖਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਾਹਿਬ ਸਿੰਘਾਂ ਨਾਲ ਸੱਸੀ ਨਦੀ ਪਾਰ ਕੀਤੀ।
ਤੇ ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ ਦੇ ਜੈਤਾ ਨੂੰ ਸਰਸਾ ਨਦੀ ਕੰਢੇ ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਜੀ ਸਿੰਘਾਂ ਦੇ ਜਥੇ ਨੂੰ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ। ਸਰਸਾ ਨਦੀ ਕੰਢੇ ਹੋਈ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਮੈਦਾਨ ਜੰਗ ਆਪਣੀ ਆਖਰੀ ਸਾਹ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ 'ਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਇਹ ਆ ਪਰਿਵਾਰ ਵਿਛੋੜੇ ਦਾ ਇਤਿਹਾਸ ਗੁਰਦੁਆਰਾ, ਤੇ ਇੱਥੇ ਸੰਗਤਾਂ ਆਈਆਂ ਵਾ ਦਰਸ਼ਨ ਕਰਨ। ਤੇ ਉਹਨਾਂ ਦੇ ਮਤਲਬ ਇਹ ਗੁਰਦੁਆਰਾ ਸਾਹਿਬ ਬਣਿਆ ਜਹਾਜ਼। ਤੇ ਤੁਹਾਨੂੰ ਇਸ ਤੋਂ ਬਾਅਦ ਸਰਸਾ ਨਦੀ ਤੇ ਵੀ ਜਾ ਕੇ ਖੜਾਂਗੇ, ਜਿੱਥੇ ਕਿ ਉਹਨਾਂ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਸੋ ਚੱਲਦੇ ਆ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਕਈ ਸੰਗਤਾਂ ਪਹੁੰਚੀਆਂ ਹੋਈਆਂ ਤੇ ਉੱਦਾਂ ਦੇ ਵੈਸੇ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਉੱਥੇ ਦਰਸ਼ਨ ਕਰਕੇ ਚੱਲ ਜਾਂਦੇ ਆ। ਸੋ ਆਪਾਂ ਵੀ ਦਰਸ਼ਨ ਕਰਨੇ ਆ ਤੇ ਤੁਸੀਂ ਵੀ ਜ਼ਰੂਰ ਆਇਓ। ਤੁਹਾਨੂੰ ਸ਼ਸਤਰ ਨਿਕਲੇ ਉਹ ਵੀ ਜਿਹੜੇ ਮਤਲਬ ਸਰਸਾ ਨਦੀ ਚੋਂ ਨਿਕਲੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉੱਪਰ ਚੱਲਦੇ ਆ। ਆ ਗਈ ਆ ਜੀ ਦਰਬਾਰ ਸਾਹਿਬ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ। ਵੇਖੋ ਯਾਰ ਕਿੰਨੀ ਹਾਈਟ ਤੇ ਗੁਰਦੁਆਰਾ ਸਾਹਿਬ ਬਣਿਆ। ਆਸੇ ਪਾਸੇ ਉਹ ਤੋਂ ਜੰਗਲ ਹੀ ਜੰਗਲ ਹੋਣਾ ਵਾ। ਹੁਣ ਤਾਂ ਬਸ ਹੋ ਗਈ ਆ। ਇਹ ਸਾਦੇ ਜੀ ਅੰਦਰ ਦਰਸ਼ਨ ਕਰਾਉਂਦੇ ਤੁਹਾਨੂੰ। ਉਧਰਲੇ ਪਾਸੇ ਰਹਿ ਗਈ ਜੀ ਸਰਸਾ ਨਦੀ, ਉਧਰਲੇ ਪਾਸੇ ਉਹਦੇ ਪਿਛਲੇ ਪਾਸੇ, ਤੇ ਨਾਲ ਹੀ ਤੇ ਭਾਖੜਾ ਨਹਿਰ ਵਗਦੀ ਹੈ ਤੇ ਉਧਰਲੇ ਪਾਸੇ ਸਰਸਾ ਨਦੀ ਆ, ਜਿੰਨੇ ਕਿ ਪੂਰਾ ਫਾਨ ਮਚਾਇਆ। ਤੁਹਾਨੂੰ ਉੱਥੇ ਵੀ ਖੜਦੇ ਲੈ ਕੇ ਚੱਲਦੇ ਆ। ਤੇ ਵੇਖ ਲਓ ਮੁਗਲਾਂ ਦੀਆਂ ਝੂਠੀਆਂ ਸੋਹਾਂ ਕਰਕੇ ਇਹ ਕੁਛ ਹੋ ਗਿਆ, ਉਹਨਾਂ ਝੂਠੀਆਂ ਸੋਹਾਂ ਤੋੜੀਆਂ ਤੇ ਹਮਲਾ ਕਰਤਾ ਤੇ ਚਾਰ ਹਿੱਸਿਆਂ 'ਚ ਵੰਡਿਆ ਗਿਆ ਗੁਰੂ ਜੀ ਦਾ ਪਰਿਵਾਰ। ਇਤਿਹਾਸ ਤੁਹਾਨੂੰ ਥੋੜ੍ਹਾ ਸਾਰਾ ਥੋੜ੍ਹਾ ਜਿਹਾ ਸਰਸਾ ਨਦੀ ਜਾ ਕੇ ਦੱਸਾਂਗੇ, ਜੋ ਕਿ ਉੱਥੋਂ ਦਾ ਮੰਜ਼ਰ ਵੇਖਣ ਵਾਲਾ ਹੋਊਗਾ। ਇਹ ਹੈ ਜੀ ਗੁਰਦੁਆਰਾ ਪਰਿਵਾਰ ਵਿਛੋੜਾ। ਤੇ ਅੰਦਰ ਸ਼ਸਤਰ ਪਏ ਤੁਹਾਨੂੰ ਦਿਖਾਏ ਆ, ਜਿਹੜੇ ਅੰਦਰ ਸ਼ਸਤਰ ਪਏ ਆ, ਕਿਰਪਾਨ, ਖੰਡਾ ਤੇ ਹੋਰ ਵੀ, ਤੇ ਉਹ ਸਾਰੇ ਸਰਸਾ ਨਦੀ ਵਿੱਚੋਂ ਨਿਕਲੇ ਹੋਏ ਆ ਜਦੋਂ ਖੁਦਾਈ ਉਹਦੀ ਕੀਤੀ ਗਈ ਸੀ। ਤੇ ਵੇਖ ਲਓ ਹਵਾ ਚੱਲਣ ਦੀਆਂ ਕਿੱਡੀਆਂ ਤੇਜ਼ ਆ। ਸਾਰਾ ਆਸੇ ਪਾਸੇ ਜੰਗਲੀ ਏਰੀਆ, ਹੁਣ ਤਾਂ ਵਸੋਂ ਹੋ ਗਈ ਆ। ਕਾਫੀ ਸੰਗਤ ਆਉਂਦੀ ਆ।
ਕਿੰਨੀ ਹਾਈਟ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਆਹ ਪਰਲੇ ਪਾਸੇ ਪਹਾੜੀ ਏਰੀਆ ਆ ਗਿਆ ਸਾਰਾ, ਸਾਰਾ ਜੰਗਲ ਹੀ ਜੰਗਲੀ ਏਰੀਆ। ਵੇਖ ਲਓ ਕਿੱਥੇ ਗੁਰਦੁਆਰਾ ਸਾਹਿਬ ਬਣਿਆ ਪਰਿਵਾਰ ਵਿਛੋੜਾ। ਤੇ ਉਦੋਂ ਦੇ ਆਹ ਚੀਜ਼ਾਂ ਵੀ ਨਹੀਂ ਹੋਣੀਆਂ ਜਿੱਦਾਂ ਹੁਣ ਆਹ ਬਣ ਗਏ, ਉਦੋਂ ਦਾ ਕੀ ਹਿਸਾਬ ਰਿਹਾ ਹੋਊਗਾ ਤੁਸੀਂ ਸੋਚ ਸਕਦੇ ਹੋ। ਬਾਕੀ ਤੇ ਦੂਰੋਂ ਦੂਰੋਂ ਸੰਗਤਾਂ ਕਈ ਆਉਂਦੀਆਂ ਵਾ ਥੱਲੇ, ਕਈ ਦੂਰੋਂ ਦੂਰੋਂ ਜਿਨ੍ਹਾਂ ਨੂੰ ਪਤਾ ਕਈ ਉਹ ਵੀ ਆਉਂਦੀਆਂ ਵਾ ਤੇ ਕਈ ਨਹੀਂ ਵੀ ਆਉਂਦੀਆਂ। ਬਾਕੀ ਜ਼ਿਆਦਾਤਰ ਫਤਿਹਗੜ੍ਹ ਸਾਹਿਬ ਜਾਂਦੀਆਂ ਵਾ, ਇੱਥੇ ਸੰਗਤਾਂ ਘੱਟ ਆਉਂਦੀਆਂ ਉੱਦਾਂ ਵੀ, ਕਿਉਂਕਿ ਥੋੜ੍ਹਾ ਪਰੇ ਜਿਹੇ ਪੈ ਜਾਂਦਾ ਵਾ। ਬਾਕੀ ਵੇਖੋ ਯਾਰ, ਆਹ ਹੀ ਗੁਰਦੁਆਰਾ ਸਾਹਿਬ ਹੈਗਾ ਵਾ, ਆਹ ਸਾਰਾ ਜੰਗਲੀ ਏਰੀਆ ਵੱਲੋਂ ਪਹਾੜੀ ਏਰੀਆ। ਇੰਨੀ ਹਾਈਟ ਦਾ ਇੱਥੇ ਵਾਕਿਆ ਆ ਕੇ ਸਕੂਨ ਮਿਲਦਾ ਵਾ। ਬਾਕੀ ਕਈ ਚੀਜ਼ਾਂ ਸੋਚਣ ਤੇ ਮਜਬੂਰ ਕਰਦੀਆਂ। ਪਰਿਵਾਰ ਵਿਛੋੜਾ, ਜਿੱਥੇ ਕਿ ਪਰਿਵਾਰ ਵਿਛੜ ਗਿਆ ਹੈ। ਚਲੋ ਵੀ ਚੱਲਦੇ ਹੁਣ ਸਰਸਾ ਨਦੀ ਵੱਲ। ਬੱਸ ਬੁੱਸ ਬਹੁਤ ਘੱਟ ਆਉਂਦੀ ਵੈਸੇ ਤਾਂ, ਰੋਡ 'ਤੇ ਆ ਜਾਂਦੀ, ਉੱਥੋਂ ਉਤਰ ਜਾਂਦੇ ਆ ਤੇ ਬਾਕੀ ਆਪਣੇ ਸਾਧਨਾਂ 'ਤੇ ਆਉਂਦੇ ਸਾਰੀ ਸੰਗਤ। ਬਾਕੀ ਚੱਲਦੇ ਆ ਜੀ ਹੁਣ ਸਰਸਾ ਨਦੀ ਵੱਲ, ਜਿੱਥੇ ਕਿ ਵਿਛੋੜਾ ਪਿਆ ਸੀ, ਤੂਫਾਨ ਮਚਾਇਆ ਨਦੀ ਨੇ ਤੇ ਉੱਥੇ ਸ਼ਸਤਰ ਵੀ ਨਿਕਲੇ। ਉਹ ਸਾਰਾ ਤੁਹਾਨੂੰ ਅੱਗੇ ਵੀਡੀਓ ਜਾਣਕਾਰੀ ਉੱਥੇ ਦਿੰਦੇ ਜਾ ਕੇ ਜੀ। ਜਿੱਦਾਂ ਕਿ ਤੁਹਾਨੂੰ ਪਤਾ ਤਿਆਰੀਆਂ ਚੱਲਣ ਦੀਆਂ ਵਾ, ਸ਼ਹੀਦੀ ਦਿਹਾੜੇ ਚੱਲਣ ਦੇ ਆ ਤੇ ਇੱਧਰ ਪੂਰੀਆਂ ਤਿਆਰੀਆਂ ਹੁੰਦੀਆਂ ਵਾ। ਹੁਣ ਜਿੱਦਾਂ ਹੋਰ ਰਸ਼ ਪੈਣਾ ਵਾ, ਸੰਗਤਾਂ ਦਾ ਇਕੱਠ ਹੋਣਾ ਵਾ ਤੇ ਉਦੋਂ ਇਹ ਫਿਰ ਦੀਵਾਨ ਸੱਜ ਜਾਣੇ ਸਾਰੇ ਆ ਵੇਖ ਸਕਦੇ ਜੀ। ਤੇ ਕਈ ਸੰਗਤਾਂ ਇੱਥੇ ਰੁਕਦੀਆਂ ਵੀ ਆ, ਬਹੁਤ ਰਸ਼ ਪੈ ਜਾਂਦਾ। ਹੁਣ ਚੱਲ ਜੇ ਆ ਜੀ, ਲੰਗਰ ਆਪਾਂ ਛਕ ਕੇ ਆਏ ਆ ਤੇ ਅੰਦਰ ਵੀ ਦਿਖਾਇਆ ਉਹਨਾਂ ਨੇ ਤੇ ਕਿੱਦਾਂ ਇੱਥੇ ਮਤਲਬ ਪਰਿਵਾਰ ਉਹਨਾਂ ਦਾ ਖੇਰੂ ਖੇਰੂ ਹੋ ਗਿਆ। ਸੋ ਇੱਥੋਂ ਚੱਲਦੇ ਆ ਸਰਸਾ ਨਦੀ, ਜਿੰਨੇ ਕਿ ਪੂਰੀ ਹੱਥ ਕਰਾ ਦੀ ਸੀ। ਬਾਕੀ ਯਾਰ ਇੱਥੇ ਜ਼ਰੂਰ ਆਉਣਾ ਚਾਹੀਦਾ ਵਾ। ਸੋ ਹੁਣ ਅੱਗੇ ਇੱਦਾਂ ਦਾ ਅੱਗੇ ਅੱਗੇ ਜਾਈ ਜਾਵਾਂਗੇ ਆਪਾਂ।
ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾਤੇ ਆ ਜੀ, ਤੇ ਹੁਣ ਚੱਲਦੇ ਆਪਾਂ ਸਰਸਾ ਨਦੀ ਦੇ, ਜਿੱਥੇ ਕਿ ਵਿਛੋੜਾ ਪਿਆ ਸੀ। ਵੇਲੋ ਨਾਲ ਨਾਲ ਭਾਖੜਾ ਨਹਿਰ ਵੀ ਚੱਲਣ ਦੀ ਏ ਤੇ ਹਵਾ ਪੂਰੀ ਠੰਡੀ ਵਗਣ ਦੀ ਆ ਇਸ ਟਾਈਮ। ਇਹ ਹੈ ਕਿ ਧੁੱਪ ਥੋੜੀ ਲੱਗ ਗਈ ਆ, ਬਾਕੀ ਬਚਾਅ ਆ ਗਿਆ। ਬਾਕੀ ਇੱਧਰ ਭਾਖੜਾ ਡੈਮ ਵੇਖ ਸਕਦੇ ਜੀ, ਭਾਖੜਾ ਨਹਿਰ, ਤੇ ਨਾਲ ਨਾਲ ਕੱਚਾ ਰਸਤਾ, ਜੇ ਤੁਸੀਂ ਆਉਣਾ ਆ ਸਕਦੇ ਆ। ਇੱਧਰੋਂ ਜਾ ਕੇ ਤੁਹਾਨੂੰ ਰਸਤਾ ਦਿਖਾਉਂਦੇ ਸਾਰਾ, ਕਿੱਦਾਂ ਤੁਸੀਂ ਜਾ ਸਕਦੇ ਆ। ਲਓ ਜੀ, ਆ ਗਏ ਆਪਾਂ ਸਰਸਾ ਨਦੀ ਤੇ। ਲਓ ਜੀ, ਪਹੁੰਚ ਗਏ ਆਪਾਂ ਸਰਸਾ ਨਦੀ ਤੇ। ਤੇ ਉਹੀ ਨਦੀ ਆ ਜਿੰਨੇ ਕਿ ਉਦੋਂ ਤੂਫਾਨ ਮਚਾਇਆ ਸੀ ਤੇ ਉਦੋਂ ਪੂਰੀ ਕਹਿੰਦੇ ਭਰੀ ਉਸ ਟਾਈਮ ਤੇ ਮੀਂਹ ਪੈਣ ਡਿਆ ਸੀ। ਵੇਲੋ ਉਦੋਂ ਕਿੰਨਾ ਬਹਾਵ ਤੇਜ਼ ਸੀ ਇਹਦਾ, ਮਤਲਬ ਉਦੋਂ ਪੂਰਾ ਤੂਫਾਨ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਇੱਥੇ ਇਸ ਨਦੀ ਨੇ ਖੇਰੂ ਖੇਰੂ ਕੀਤਾ ਸੀ ਉਸ ਟਾਈਮ। ਤੇ ਹੁਣ ਵੇਲੋ ਸੁੱਕੀ ਪਈ ਆ ਸਰਸਾ ਨਦੀ ਦੇ ਹਾਲਾਤ ਵੇਖ ਸਕਦੇ ਆ ਇਸ ਟਾਈਮ ਤੁਸੀਂ। ਤੇ ਮਤਲਬ ਹੁਣ ਤੇ ਸੁੱਕੀ ਪਈ ਆ। ਤੇ ਪਰਲੇ ਪਾਸੇ ਆਹ ਟ੍ਰੇਨ ਜਾਂਦੀ ਇੱਧਰ, ਪਰਲੇ ਪਾਸੇ ਹਾਈਵੇ ਆ ਤੇ ਇੱਧਰਲੇ ਪਾਸੇ ਭਾਖੜਾ ਨਹਿਰ ਵਗਦੀ ਆ। ਤੁਹਾਨੂੰ ਦਿਖਾ ਦਿੰਦੇ ਆ। ਇੱਧਰਲੇ ਪਾਸੇ ਆ ਜੀ ਭਾਖੜਾ ਨਹਿਰ, ਤੇ ਇਹ ਜਿੰਨੀ ਤੇਜ਼ ਚੱਲਣ ਦੀ ਹੈ ਨਾ, ਐਦਾਂ ਸਰਸਾ ਨਦੀ ਤੋਂ ਵੀ ਤੇਜ਼ ਚੱਲਦੀ ਸੀ ਉਦੋਂ, ਜਦੋਂ ਇਹ ਮਤਲਬ ਵਿਛੋੜਾ ਪਿਆ ਵਾ ਪਰਿਵਾਰ। ਆ ਜੀ ਚੱਲਣ ਦਿਆ ਭਾਖੜਾ ਨਹਿਰ, ਵੇਲੋ ਇੱਥੇ ਭਾਖੜਾ ਨਹਿਰ ਤੇ ਇਹਦੇ ਥੱਲੋਂ ਵਗਣ ਦੀ ਸਰਸਾ ਨਦੀ, ਉਹ ਪਰੇ ਸਾਰੀ ਸੁੱਕੀ ਪਈ ਹੈ ਤੇ ਭਾਖੜਾ ਨਹਿਰ ਇਸ ਟਾਈਮ ਪੂਰੇ ਫਾਨ ਤੇ ਆ, ਤੇ ਜਿਹੜੀ ਸਰਸਾ ਨਦੀ ਆ ਉਹ ਵੇਲੋ ਸੁੱਕੀ ਪਈ ਜੇ। ਇਹ ਨਦੀ ਨੇ ਕਹਿੰਦੇ ਗੁਰੂ ਜੀ ਦਾ ਪਰਿਵਾਰ, ਅੱਜ ਤੁਸੀਂ ਮੇਰੇ ਪਿੱਛੇ ਜਿਹੜੀ ਨਦੀ ਵੇਖਦੇ ਸਰਸਾ ਨਦੀ, ਇਹਨੇ ਤੂਫਾਨ ਮਚਾਇਆ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਖੇਰੂ ਖੇਰੂ ਕਰਤਾ ਸੀ, ਚਾਰ ਹਿੱਸਿਆਂ 'ਚ ਵੰਡਿਆ ਗਿਆ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇਹ ਸਰਹੰਦ ਠੰਡੇ ਬੁਰਜ ਵੱਲ ਚਲ ਗਏ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ, ਤੇ ਗੁਰੂ ਜੀ ਸ਼੍ਰੀ ਗੋਬਿੰਦ ਸਿੰਘ ਨੂੰ ਉਹਨਾਂ ਨੇ ਮਤਲਬ ਸਿੱਖ ਕੌਮ ਨੂੰ ਬਚਾਉਣਾ ਸੀ, ਇਸ ਕਰਕੇ ਉਹਨਾਂ ਨੂੰ ਆਪਣੀ ਜਾਨ ਬਚਾ ਕੇ ਮਤਲਬ ਜਾਣਾ ਪਿਆ ਤੇ ਉਹ ਚਲ ਗਏ ਮਾਛੀਵਾੜੇ ਦੇ ਜੰਗਲਾਂ 'ਚ। ਤੇ ਜਿਹੜੇ ਬਾਕੀ ਪੰਜ ਪਿਆਰੇ ਤੇ ਹੋਰ ਸਿੱਖ ਸੀ ਉਹ ਥੋੜੇ ਜਿਹੇ ਗੁਰੂ ਜੀ ਨੂੰ ਬਾਅਦ 'ਚ ਮਿਲੇ ਤੇ ਬਾਕੀ ਉਹ ਵੀ ਵਿਛੜ ਗਏ, ਮਤਲਬ ਚਾਰ ਭਾਗਾਂ ਵਿੱਚ ਵੰਡਿਆ ਗਿਆ। ਇਹ ਸਰਸਾ ਨਦੀ ਆ। ਬਾਕੀ ਇੱਥੇ ਆਓ, ਇਹ ਤੁਸੀਂ ਇੱਥੇ ਆ ਕੇ ਵੇਖ ਸਕਦੇ ਸਰਸਾ ਨਦੀ ਦੇ ਹਾਲਾਤ, ਤੇ ਇੱਥੇ ਜ਼ਰੂਰ ਆਓ, ਇੱਥੇ ਵੀ ਵੇਖ ਕੇ ਜਾਓ। ਇਹਦੇ ਨਾਲ ਹੀ ਪੈਂਦਾ, ਥੋੜਾ ਦੂਰ ਆ ਗੁਰਦੁਆਰਾ ਸਾਹਿਬ ਦੇ ਪਰਿਵਾਰ ਵਿਛੋੜਾ ਦੇ ਨਾਲ, ਜਿੱਥੇ ਕਿ ਪਰਿਵਾਰ ਖੇਰੂ ਖੇਰੂ ਹੋ ਗਿਆ। ਬਾਕੀ ਇੱਥੇ ਆ ਕੇ ਮਨ ਬੜਾ ਹੋਰ ਤਰ੍ਹਾਂ ਵੀ ਹੁੰਦਾ ਵਾ। ਸੋ ਵਾਕਈ ਯਾਰ ਉਦੋਂ ਕੀ ਮੰਜ਼ਰ ਰਿਹਾ ਹੋਊਗਾ, ਸੋਚ ਕੇ ਹੋਰ ਤਰ੍ਹਾਂ ਹੁੰਦਾ ਵਾ, ਉਸ ਟਾਈਮ ਕੀ ਮੰਜ਼ਰ ਰਿਹਾ ਹੋਊਗਾ। ਵਾਕਈ ਯਾਰ ਇਹ ਬਹੁਤ ਤਕੜਾ ਇਤਿਹਾਸ ਆ ਸਿੱਖੀ ਕੌਮ ਦਾ। ਆਹ ਵੀਰ ਆਪਾਂ ਨੂੰ ਘੁਮਾਉਂਦੇ ਆ, ਇਹ ਪਿੰਡ ਦਾ ਹੀ ਆ, ਬਹੁਤ ਵਧੀਆ, ਧੰਨਵਾਦ ਤੁਹਾਡਾ। ਤੇ ਇੱਥੋਂ ਦੇ ਮਤਲਬ ਤੁਸੀਂ ਪਿੰਡ ਦੇ ਜੇ?
ਹਾਂਜੀ ਹਾਂਜੀ।
ਇਹ ਪਿੰਡ ਦਾ ਹੀ ਆ ਵੀਰ ਜਿਹੜਾ ਸਾਨੂੰ ਘੁਮਾਉਂਦੇ ਆ ਯਾਰ, ਨਹੀਂ ਤੇ ਆਪਾਂ ਲਿਫਟ ਲੈ ਕੇ ਉਦਾਂ ਆਪਣਾ ਇਹ ਸਰਸਾ ਨਦੀ ਘੁਮਾਈ ਆ। ਸੋ ਹੁਣ ਇੱਥੇ ਵੀਰ ਨੂੰ ਅਲਵਿਦਾ ਕਰਦੇ ਆ। ਆਹ ਜਿਹੜਾ ਪਾਣੀ ਹੈ ਨਾ, ਵੀਰ ਦੱਸਣ ਦਿਆ ਵਾ ਵੀ ਆਹ ਜਿਹੜਾ ਪਾਣੀ ਉਹ ਟ੍ਰੇਨਾਂ ਦੀ ਪਟਰੀ ਹੈ ਨਾ ਪੂਰਾ ਉੱਤੋਂ ਤੱਕ ਫੁੱਲ ਹੋ ਜਾਂਦਾ, ਤੇ ਹੁਣ ਇਸ ਟਾਈਮ ਇਸ ਦੇ ਪਾਣੀ ਬਿਲਕੁਲ ਥੋੜਾ ਜਿਹਾ ਪਿਆ ਵਾ, ਤੇ ਮਤਲਬ ਵੀ ਉਦੋਂ ਮੀਂਹ ਬਰਸਾਤਾਂ ਪੈਂਦੀਆਂ ਫੁੱਲ ਹੋ ਜਾਂਦਾ ਪਾਣੀ, ਤੇ ਇਸ ਟਾਈਮ ਤੁਸੀਂ ਪਾਣੀ ਵੇਖ ਸਕਦੇ ਜੇ ਸਰਸਾ ਨਦੀ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਤੁਰੇ ਜਾਂਦੇ ਜੀ ਗੁਰਾਂ ਦੇ ਲਾਲ ਜੀ। ਇਹ ਨਦੀ ਨੇ ਉਫਾਨ ਮਚਾਏ ਉਦੋਂ, ਆਂਦੇ ਵੀ ਬੜੀ ਨਦੀ ਨੇ ਉਫਾਨ ਮਚਾਏ, ਹੁਣ ਤੇ ਕੋਈ ਉਦੋਂ ਦੇ ਕੀ ਦੱਸਾਂ ਕੀ ਹੋਇਆ ਹੋਊਗਾ ਉਸ ਟਾਈਮ ਮੰਜ਼ਰ। ਤੇ ਹੁਣ ਇੱਥੋਂ ਚੱਲਦੇ ਆਂ ਜੀ ਹੋਰ ਗੁਰਦੁਆਰਾ ਸਾਹਿਬ ਵੇਖਦੇ ਆਂ, ਤੇ ਜਿੱਥੇ ਕਿ ਉਹਨਾਂ ਨੇ ਗੁਰੂ ਸਾਹਿਬ ਨੇ ਰਾਤ ਵੀ ਕੱਟੀ ਸੀ ਮਾਤਾ ਗੁਜਰੀ ਜੀ ਨੇ ਤੇ ਛੋਟੇ ਸਾਹਿਬਜ਼ਾਦੇ ਜਿੱਥੇ ਰਾਤ ਕੱਟੀ, ਉੱਥੇ ਚੱਲਦੇ ਆਂ ਜੀ ਹੁਣ। ਸੋ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਆਂ ਜੀ, ਹੁਣ ਮਿਲਦੇ ਆਂ ਜੀ ਨੈਕਸਟ ਐਂਡ ਤਦ ਲਈ ਟੇਕ ਕੇਅਰ, ਬਾਏ ਬਾਏ।